ਬਾਕੀ ਬਾਈ ਪਲੇਟਫਾਰਮ ਵਧੀਆ ਲੱਗਿਆ ਵਾ, ਏਸੀ ਵਧੀਆ ਲੱਗੀ ਵੀ ਐ, ਐਨ ਬੰਦਾ ਥੱਕ। ਆ ਦੇਖੋ ਬਾਈ, ਜਿਹੜੀ ਆਪਾਂ ਨੇ ਪਹਿਲਾਂ ਲਾਈ ਤੀ ਜੀਰੀ, ਇਹ ਪੂਰੀ ਐਨ ਛਿੱਟਾ ਛੁੱਟਾ ਬਾਈ ਪੂਰਾ ਨਿਕਲਿਆ ਜੀਰੀ ਦਾ। ਆ ਵੀ ਸਹੀ ਆ ਤੇ ਆ ਵੀ ਠੀਕ ਆ ਬਾਈ, ਐਨ ਪੂਰੀ ਪ੍ਰੋਪਰ। ਤੇ ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਵਿੱਚ, ਤੁਹਾਡੇ ਆਪਣੇ ਚੈਨਲ Punjabvlogs0037 ਤੇ। ਬਾਈ ਪਹਿਲਾਂ ਤਾਂ ਤੁਹਾਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਜਿਹੜੇ ਕਿ ਮੇਰੇ ਵੀਰ ਬਲੌਗ ਦੇਖ ਰਹੇ ਆ। ਜਿਹੜੇ ਕਿ ਮੇਰੇ ਵੀਰ ਨਵੇਂ ਬਲੌਗ ਦੇਖ ਰਹੇ ਆ ਬਈ, ਉਹ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਬਈ ਆਪਾਂ ਆਪਣੇ swaraj ਝੋਟੇ ਦੀ ਕਰਤੀ ਵਾਸ਼ਿੰਗ, ਆਪਾਂ ਨੇ ਜਾਣਾ ਬਈ ਕੱਲ੍ਹ ਨੂੰ ਮੇਲੇ ਤੇ, ਆਪਣੇ ਲਾਗ ਬਈ ਮੇਲਾ, ਉੱਥੇ swaraj ਝੋਟੇ ਨੂੰ ਲੈ ਕੇ ਜਾਊਂਗਾ। ਬਈ ਕੱਲ੍ਹ ਦਾ ਬਲੌਗ ਜ਼ਰੂਰ ਦੇਖਿਓ ਤੇ ਅੱਜ ਦਾ ਬਲੌਗ ਵੀ ਜ਼ਰੂਰ ਦੇਖਿਓ। ਬਈ ਅੱਜ ਦੇ ਬਲੌਗ ਵਿੱਚ ਆਪਾਂ ਦੋ ਚਾਰ ਕੰਮ ਕਰਨੇ ਆ, ਠੀਕ ਆ। ਇੱਕ ਤਾਂ ਆਪਾਂ ਰੂਟਾਵੀਟਰ ਜਾਂ ਮਾਰ ਕੇ ਆਉਣਾ, ਉਸ ਤੋਂ ਬਾਅਦ ਟਰੈਕਟਰ ਨੂੰ ਫੇਰ ਵਾਸ਼ ਕਰਨਾ ਪਊਗਾ ਬਈ। ਉਸ ਤੋਂ ਬਾਅਦ ਬਈ ਆਪਾਂ ਨੇ ਇਹਨੂੰ ਐਨ ਚੰਗੀ ਤਰ੍ਹਾਂ ਕੱਲ੍ਹ ਨੂੰ ਦੇਖਦੇ ਹਾਂ ਆਪਣਾ ਮੇਲੇ ਤੇ ਜਾ ਕੇ ਵੀ ਕਿਆ ਰਿਐਕਸ਼ਨ ਹੈ। ਕੱਲ੍ਹ ਨੂੰ ਮੇਲੇ ਤੇ ਜਾ ਕੇ ਦੇਖਦੇ ਹਾਂ ਉੱਥੇ ਆਪਾਂ ਨੂੰ ਕਿੰਨਾ ਕੁ ਪਿਆਰ ਮਿਲਦਾ ਹੈ ਤੇ ਕਿਆ ਉੱਥੇ ਜਾ ਕੇ ਮੇਲੇ 'ਚ ਆਪਾਂ ਨੂੰ ਟਰੈਕਟਰ ਨੂੰ ਕਿੰਨੇ ਕੁ ਲੋਕ ਦੇਖਦੇ ਆ ਬਈ, ਉਹ ਤੁਹਾਨੂੰ ਮੇਲੇ 'ਚ ਕੱਲ੍ਹ ਦੇ ਬਲੌਗ ਵਿੱਚ ਦੇਖਣ ਨੂੰ ਮਿਲ ਜੂਗਾ। ਤੇ ਕੱਲ੍ਹ ਦਾ ਬਲੌਗ ਬਾਈ ਜ਼ਰੂਰ ਦੇਖਿਓ, ਠੀਕ ਆ। ਅੱਜ ਆਪਾਂ ਕਰ ਰਹੇ ਹਾਂ ਟਰੈਕਟਰ ਨੂੰ ਤਿਆਰ ਧੋ ਧੂ ਕੇ ਬਾਈ, ਰੂਟਾਵੇਟਰ ਥੋੜ੍ਹਾ ਹੀ ਮਾਰਨਾ ਬਾਈ, ਦੇਖਦੇ ਹਾਂ ਉਹ ਜੇ ਨਾ ਲਿਬੜਿਆ ਟਰੈਕਟਰ, ਟਾਇਰਾਂ ਟਾਇਰਾਂ ਪਾਣੀ ਵੱਜੂਗਾ, ਬਹੁਤਾ ਟਾਈਮ ਤਾਂ ਲੱਗਣਾ ਨਹੀਂ ਹੈਗਾ। ਬਾਕੀ ਬਾਈ ਜਿਹੜੇ ਕਿ ਆਪਣੇ ਟਾਇਰ ਦੂਏ 1016 ਵੀ, ਉਹ ਟਾਇਰਾਂ ਦੀ ਵਾਸ਼ਿੰਗ ਵੂਸ਼ਿੰਗ ਕਰਕੇ ਅੰਦਰ ਰੱਖ ਦਿੰਦੇ ਆ ਉਹ ਅੱਜ, ਠੀਕ ਆ। ਉਹਨਾਂ ਦੇ ਵੀ ਬਾਈ ਕਈ ਦਿਨ ਹੋ ਗਏ, ਬਸ ਟਾਈਮ ਹੀ ਲੱਗਿਆ ਬਾਈ। ਅੱਜ ਆਪਾਂ ਛੋਟੇ ਛੋਟੇ ਜਿਹੇ ਕੰਮ ਨਿਬੇੜ ਦਿੰਦੇ ਆ ਤੇ ਉਸ ਤੋਂ ਬਾਅਦ ਬਾਈ ਅੱਜ ਜਿਹੜਾ ਆਹ ਕੰਮ ਨਿਬੇੜ ਦੇਣਾ ਤੇ ਕੱਲ੍ਹ ਨੂੰ ਆਪਾਂ ਨੇ ਫਿਰ ਮੇਲੇ ਨੂੰ ਜਾਣਾ, ਠੀਕ ਆ। ਬਾਕੀ ਉਹ ਟਾਇਰ ਬਾਈ ਧੋ ਕੇ ਆਪਾਂ ਨੇ ਅੰਦਰ ਲਾ ਦੇਣੇ। ਬਲੌਗ ਵਿੱਚ ਬਣੇ ਰਹੋ ਮੇਰੇ ਵੀਰੋ। ਚਲੋ ਠੀਕ ਆ ਬਾਈ, ਹੁਣ ਆਪਾਂ ਕਰਦੇ ਹਾਂ ਕੱਪੜੇ ਚੇਂਜ। ਕੱਪੜੇ ਚੇਂਜ ਕਰਕੇ ਵੀ ਪਹਿਲਾਂ ਧੋਂਦੇ ਹਾਂ ਟਾਇਰ, ਉਸ ਤੋਂ ਬਾਅਦ ਮਾਰਨ ਜਾਂਦੇ ਹਾਂ ਰੂਟਾਵੀਟਰ। ਹਾਂਜੀ ਬਈ, ਅੱਜ ਤਾਂ ਪਹਿਲਾਂ ਤਾਂ ਬਈ ਟਾਇਰਾਂ ਦੀ ਵਾਸ਼ਿੰਗ ਕਰਦੇ ਹਾਂ। ਇਹਦੀ ਵਾਸ਼ਿੰਗ ਕਰਕੇ ਬਈ ਟਾਇਰ ਅੰਦਰ ਲਾਉਂਦੇ ਆ। ਤੇ ਨਹੀਂ ਉਰੇ ਪਏ ਬਈ, ਗੱਡੀ ਲਾਉਣ 'ਚ ਵੀ ਦਿੱਕਤ ਆਉਂਦੀ ਆ। ਇਹਨਾਂ ਨੂੰ ਪਹਿਲਾਂ ਧੋਂਦੇ ਆ ਬਈ ਟਾਇਰਾਂ ਨੂੰ, ਉੱਥੇ ਲਿਆ ਕੇ। ਮਿੱਟੀ ਤਾਂ ਬਈ ਥੋੜ੍ਹੀ ਲੱਗੀ ਹੋਈ ਇਹਨਾਂ ਨੂੰ, ਪਰ ਫਿਰ ਵੀ ਮੈਂ ਰੱਖ ਕੇ ਆਇਆ ਉੱਥੇ। ਧੋ ਕੇ ਵੀ ਆਪਾਂ ਨੇ ਅੰਦਰ ਲਾ ਦੇਣੇ ਆ। ਛੋਟੀ ਮੋਟਰ ਚਲਾ ਦੇ ਆ।
ਟਾਇਰ ਤਾਂ ਬਾਈ ਵਾਸ਼ ਕਰਕੇ ਆਪਾਂ ਨੇ ਉਰੀ ਰੱਖ ਦਿੱਤੇ ਤੇ ਹੁਣ ਆਪਾਂ ਨੇ ਆਪਣੇ ਸਵਰਾਜ ਝੋਟੇ ਮਗਰ ਪਾ ਲਿਆ ਬਾਈ ਰੂਟਾਵੀਟਰ। ਰੂਟਾਵੀਟਰ ਨਾ ਬਾਈ ਖੇਤਾਂ 'ਚ ਪਹੇ ਤੇ ਕੱਖ ਬਹੁਤ ਜ਼ਿਆਦਾ ਹੋ ਗਿਆ, ਉੱਥੇ ਮਾਰ ਕੇ ਆਉਂਦੇ ਆ ਹੁਣ। ਬਣੇ ਰਹੋ ਬਲੌਗ ਦੇ ਵਿੱਚ। ਟਰੈਕਟਰ ਦੀ ਲੁੱਕ ਦੇਖੋ ਬਾਈ, ਘੈਂਟ ਲੱਗਦੀ ਹੈ ਟਾਇਰਾਂ ਨਾਲ, ਪੂਰੀ ਧਾਕੜ ਲੁੱਕ ਲੱਗ ਰਹੀ ਆ, ਮੋਸਟਰ ਦੀ ਲੁੱਕ ਆ ਰਹੀ ਹੈ ਬਾਈ। ਬਾਕੀ ਸਵਰਾਜ ਨੂੰ ਕਰਦੇ ਆ ਆਪਣਾ ਇਹਨੂੰ ਸਟਾਰਟ। ਆਪਾਂ ਬਾਈ ਪਹੁੰਚ ਗਏ ਮੋਟਰ ਤੇ। ਦੇਖੋ ਬਾਈ, ਪਹੇ ਤੇ ਦੇਖੋ ਕਿੰਨਾ ਕੱਖ ਹੋਇਆ ਵਾ। ਹੁਣ ਸਵਰਾਜ ਝੋਟਾ ਚੱਲ ਰਿਹਾ ਹੈ 900 ਚੱਕਰਾਂ ਤੇ। ਇਹ ਲੋਚ ਆ ਬਾਈ। ਐਤਕੀ ਬਈ ਰੱਬ ਇੰਨਾ ਮਿਹਰਬਾਨ ਰਿਹਾ ਨਾ, ਜਦੀ ਜੀਰੀ ਲਾਈ ਹੈ ਬਾਈ, ਜਦੀ ਮੀਂਹ ਪੈ ਜਾਂਦਾ, ਜਦੀ ਬਈ ਖੇਤਾਂ ਮਾ ਆਉਣ ਦੀ ਲੋੜ ਹੀ ਨਹੀਂ ਪਈ ਇੰਨੀ। ਐਤਕੀ ਤਾਂ ਰੱਬ ਨੇ ਬਾਈ ਵਿਹਲੇ ਕਰਕੇ ਰੱਖੇ। ਦੇਖੋ ਬਾਈ ਸਵਰਾਜ ਝੋਟੇ ਦੀ ਲੁੱਕ ਆਪਣੇ ਦੀ ਪੂਰਾ ਧਾਕੜ ਲੁੱਕ ਲੱਗ ਰਿਹਾ। ਬਾਕੀ ਬਾਈ ਆਹ ਦੇਖੋ ਪਹੀ ਪਰ ਕਿੰਨਾ ਕੱਖ ਆ, ਇਹਦੇ ਪਰ ਆਪਾਂ ਨੇ ਸਾਰਾ ਰੂਟਾਵੀਟਰ ਮਾਰ ਦੇਣਾ। ਬਾਈ ਤੁਹਾਨੂੰ ਪਤਾ ਹੈ ਬਰਸਾਤਾਂ ਪੈ ਰਹੀਆਂ, ਠੀਕ ਆ, ਤੁਹਾਨੂੰ ਪਤਾ ਔਖਾ ਵੀ ਆਉਣਾ, ਇੰਨੇ ਕੱਖ ਵਿੱਚ ਆਉਣਾ ਵੀ ਔਖਾ। ਹੁਣ ਆਪਾਂ ਇਹਨੂੰ ਰੂਟਾਵੀਟਰ ਮਾਰ ਕੇ ਆਪਾਂ ਰਸਤਾ ਪ੍ਰੋਪਰ ਸਹੀ ਕਰ ਲੂੰਗੇ। ਬਾਕੀ ਬਾਈ ਇੱਕ ਦੋ ਖੱਤਾ ਜਿਹੜਾ ਬਾਅਦ ਚੋਂ ਲਾਇਆ ਤਾਂ ਆਪਾਂ ਨੇ, ਉਹਦੇ ਵਿੱਚ ਪਾਣੀ ਪਊਗਾ, ਉਹਦੇ ਵਿੱਚ ਕੱਖ ਵੀ ਬਹੁਤ ਜ਼ਿਆਦਾ ਹੋ ਗਿਆ। ਦੇਖਦੇ ਆ, ਨਹੀਂ ਤਾਂ ਸਪਰੇਅ ਕਰਾਉਂਗੇ, ਨਹੀਂ ਬਾਈ ਲੇਬਰ ਤੇ ਕਢਵਾਉਂਗੇ। ਬਾਕੀ ਬਾਈ ਜਿਹੜੀ ਪਹਿਲਾਂ ਜੀਰੀ ਲਾਈ ਤੀ ਆਪਾਂ ਨੇ, ਉਹ ਆਪਣੀ ਇੱਕ ਨੰਬਰ ਜੀਰੀ ਖੜੀ ਆ। ਆ ਦੇਖੋ ਬਾਈ, ਜਿਹੜੀ ਆਪਾਂ ਨੇ ਪਹਿਲਾਂ ਲਾਈ ਤੀ ਜੀਰੀ, ਇਹ ਪੂਰੀ ਐਨ ਛਿੱਟਾ ਛੁੱਟਾ ਬਾਈ ਪੂਰਾ ਨਿਕਲਿਆ ਜੀਰੀ ਦਾ। ਆ ਵੀ ਸਹੀ ਆ ਤੇ ਆ ਵੀ ਠੀਕ ਆ ਬਾਈ, ਐਨ ਪੂਰੀ ਪ੍ਰੋਪਰ। ਤੇ ਬਾਕੀ ਉੱਪਰ ਵੀ ਸਹੀ ਆ ਤੇ ਇੱਧਰ ਵੀ ਸਹੀ ਆ। ਬਾਕੀ ਬਾਈ ਜਿਹੜੀ ਆਪਾਂ ਨੇ ਬਾਅਦ ਮਾ ਲਾਈ ਤੀ, ਉਹਦੇ ਵਿੱਚ ਬਹੁਤ ਕੱਖ ਹੋ ਗਿਆ। ਇੱਕ ਆਹ ਖੱਤਾ ਬਾਈ, ਇੱਕ ਉਹ ਉੱਪਰ ਖੱਤਾ। ਇਹਨਾਂ ਨੂੰ ਹੁਣ ਆਪਾਂ ਬਾਈ ਚੰਗੀ ਤਰ੍ਹਾਂ ਜਾਂ ਤਾਂ ਫਿਰ ਸਪਰੇਅ ਕਰਾਉਂਗਾ ਜਾਂ ਲੇਬਰ ਤੇ ਕਢਾਉਂਗਾ। ਬਾਕੀ ਪਹਿਲਾਂ ਬਾਈ ਰਸਤਾ ਬਣਾ ਲਈਏ ਆਪਣਾ ਆਉਣ ਖਾਤਰ। ਦੇਖੋ ਬਾਈ ਕੱਖ ਕਿੰਨਾ ਹੈ। ਕੁਛ ਬਾਈ ਬਰਸਾਤ ਕਰਕੇ ਹੋ ਗਿਆ, ਪਾਣੀ ਪੂਣੀ ਕਰਕੇ ਤੁਹਾਨੂੰ ਪਤਾ ਹੀ ਆ, ਹੋ ਜਾਂਦਾ ਇੰਨਾ ਕੱਖ। ਬਾਕੀ ਬਾਈ ਆਪਣਾ ਸਵਰਾਜ ਦੇਖੋ, ਐਨ ਪੂਰੀ ਧਾਕੜ ਲੁੱਕ ਲੱਗਦੀ ਹੈ ਬਾਈ। ਹੁਣ ਬਾਈ ਆਪਾਂ ਤੁਹਾਨੂੰ ਦਿਖਾਉਂਦੇ ਆ ਨੋਵੋ 605 DI, ਜਿਹੜਾ ਕਿ ਵੀ 50 HP ਦੀ ਕੈਟਾਗਰੀ ਚ ਆਉਂਦਾ ਵੀ, 4 ਵੀਲ ਡਰਾਈਵ ਟਰੈਕਟਰ ਆਹ। ਟਰੈਕਟਰ ਮਾ ਬਾਈ ਫੀਚਰ ਬਹੁਤ ਆ ਕੰਪਨੀ ਵੱਲੋਂ ਦਿੱਤੇ ਗਏ ਆ ਜਿਹੜੇ ਤੁਹਾਨੂੰ ਦਿਖਾਉਂਦੇ ਆ। ਪੰਜ ਗੇਅਰਾਂ ਚ ਆਉਂਦਾ ਬਾਈ ਆਹ ਟਰੈਕਟਰ।
ਬਾਕੀ ਬਾਈ ਚਲਾਵਾ ਜਮਾ ਤੇ ਕਾਰ ਵਰਗਾ। ਦੇਖੋ ਬਾਈ ਲੀਵਰ ਕਿੰਨੇ ਲੱਗੇ ਵੇ ਆ। ਬਾਕੀ ਦੇਖੋ ਆਪਾਂ ਨੂੰ ਪੰਜ ਗੇਅਰ ਮਿਲ ਜਾਣੇ। ਬਾਕੀ ਬਈ ਆ ਡਿਸਟ੍ਰੀਬਿਊਟਰ ਜਿਹੜਾ ਚੱਕਣਾ ਚੁੱਕਣਾ ਖਾਤਰ, ਬਾਕੀ ਦੇਖੋ ਐਨ। ਤੇ ਸ਼ਟਲ ਗੇਅਰ 'ਚ ਮਿਲ ਜਾਂਦਾ ਬਾਈ ਦੇਖਣ 'ਚ ਆਪਾਂ ਨੂੰ ਆਹ। ਬਾਕੀ ਬਈ ਹਾਈ, ਲੋ, ਮੀਡੀਅਮ 'ਚ ਟਰੈਕਟਰ ਮਿਲਦਾ ਆਪਾਂ ਨੂੰ ਤੇ 50 HP ਦੀ ਕੈਟਾਗਰੀ 'ਚ ਆ। ਬਾਕੀ ਬਈ ਤੇਲ ਖਰਚਾ ਵੀ ਘੱਟੇ ਆ। ਬਾਕੀ ਦੂਏ ਦਾ ਵੀ ਤੇਲ ਖਰਚਾ ਸੇਮ ਹੀ ਆ ਜਿਹੜਾ ਕਿ ਆਉਂਦਾ ਹੈ ਬਈ, ਇਹਦਾ ਜ਼ਿਆਦਾ ਆ, ਜ਼ਿਆਦਾ ਬੜੀ HP ਆ, CRD ਆ ਬਈ, ਆ ਨਾਨ CRD tractor ਆ। ਤੇ ਟਰੈਕਟਰ ਆਪਾਂ ਦਾ ਵਧੀਆ ਲੱਗਿਆ। ਬਾਕੀ ਬਈ ਆਹ ਲੀਵਰ ਹੋ ਗਿਆ PTO ਵਾਲਾ, ਬਾਕੀ ਆਹ PTO ਵਾਲਾ ਗੇਅਰ ਹੋ ਗਿਆ ਬਾਈ। ਇਹ ਰਿਵਰਸ PTO ਜਾਂ ਜਿਹੜਾ ਆਪਾਂ ਨੇ ਪੁੱਠੇ ਸਿੱਧੇ ਚੱਕਰ ਕਰਨੇ ਆ ਤਾਂ ਇੱਥੇ ਤੇ ਆਪਾਂ ਕਰ ਸਕਦੇ ਆ। ਬਾਕੀ ਟਰੈਕਟਰ ਬਾਈ ਇੱਕ ਨੰਬਰ ਆ। ਬਾਕੀ ਇਹ ਰਿਹਾ ਬਾਈ ਲਾਈਟਾਂ ਲੂਟਾਂ ਦਾ ਕੰਟਰੋਲ ਤੇ ਇਹ ਰਹੀ ਬਾਈ ਇਹਦੀ ਰੇਸ। ਬਾਕੀ ਬਾਈ ਪਲੇਟਫਾਰਮ ਵਧੀਆ ਲੱਗਿਆ ਵਾ, ਰੇਸ ਵੀ ਵਧੀਆ ਲੱਗੀ ਵੀ ਆ, ਐਨ ਬੰਦਾ ਥੱਕਦਾ ਨਹੀਂ ਹੈਗਾ। ਇਸ ਦੇ DRL ਲਈ ਤੇ ਆਹ ਲਾਈਟਾਂ ਦੇ। ਬਾਕੀ ਬਈ ਪਿੱਛੇ ਤੇ ਪੂਰਾ ਹੈਵੀ ਆ, ਐਨ ਹੁੱਕਾਂ ਹਾਕਾਂ ਚੁੱਲ੍ਹੇ ਚਾਲੇ ਤੇ ਪੂਰਾ ਵਧੀਆ ਬਣਾਇਆ ਵਾ। ਬਾਕੀ ਵੀ ਇਹ ਜ਼ਿਆਦਾ ਧਾਕੜ ਆ ਗਿਆ, ਇਹਦੇ ਪਰ ਵੇਟ ਬੂਟ ਲੱਗੇ ਵੇ ਆ, ਟਾਇਰ ਟੂਰ ਬੜੇ ਪਏ ਆ ਬਾਈ। ਇਹ CRD ਚ ਆ, ਠੀਕ ਹੈ। ਇਹ ਟਰੈਕਟਰ ਵੀ ਊਂ ਵਧੀਆ ਲੱਗ ਰਿਹਾ ਵੀ ਦੇਖਣ ਚ ਤਾਂ। ਬਾਕੀ ਆਪਾਂ ਨੇ ਚਲਾਇਆ ਤਾਂ ਹੈ ਨਹੀਂ, ਖਰਚਾ ਇਹਦਾ ਜ਼ਿਆਦਾ ਹੋਊਗਾ ਬਾਈ ਮਾੜਾ ਜਿਹਾ ਦੂਏ ਨਾਲੋਂ। ਇਹ ਵੀ ਦੇਖੋ ਟਰੈਕਟਰ ਤੁਸੀਂ, ਐਨ ਵਧੀਆ। ਇਹਦੇ ਵਿੱਚ ਬਾਈ ਆਪਾਂ ਨੂੰ ਤਿੰਨ ਮੋਡ ਮਿਲ ਜਾਂਦੇ ਆ, ਨਾਰਮਲ, ਈਕੋ ਤੇ ਪਾਵਰ ਮੋਡ। ਇਹ ਵੀ ਟਰੈਕਟਰ ਵਧੀਆ ਬਾਈ, ਹੁਣ ਜਿਹਦੇ ਕੋਲ ਕੰਮ ਜ਼ਿਆਦਾ ਬਾਈ ਉਹਦੇ ਲਈ ਵਧੀਆ। ਇਹ ਰਹੇ ਇਹਦੇ ਹੈਂਡ ਬ੍ਰੇਕ, PTO, ਬਾਕੀ ਵੀ ਸੇਮ ਹੈ ਸਾਰਾ। ਬਾਕੀ ਲੀਵਰ ਲੂਵਰ ਗੇਅਰ ਇਹਦੇ ਵੀ ਪੰਜ ਮਿਲ ਜਾਂਦੇ ਆ। ਬਾਕੀ ਆ 4 ਵੀਲ ਡਰਾਈਵ ਦਾ ਲੀਵਰ ਹੋ ਗਿਆ ਬਾਈ। ਟਰੈਕਟਰ ਆ ਵੀ ਵਧੀਆ ਆਪਣਾ। ਤੇ ਪਿਛਲੇ ਬਾਈ ਆਪਾਂ ਨੂੰ ਟਾਇਰ ਮਿਲ ਜਾਂਦੇ ਆ 18 4 30 ਦੇ, ਤੇ ਬਾਕੀ ਦੂਏ ਦੇ ਬਾਈ 16 9 28 ਦੇ ਮਿਲ ਰਹੇ ਆ ਆਪਾਂ ਨੂੰ ਟਾਇਰ, ਜਿਹੜਾ ਕਿ ਉਹ ਟਰੈਕਟਰ ਆ। ਇਹਦੇ ਆਪਾਂ ਨੂੰ ਬੜੇ ਟਾਇਰ ਮਿਲ ਜਾਂਦੇ ਆ, 18 ਦੇ ਟਾਇਰ ਮਿਲ ਜਾਂਦੇ ਆ। ਬਾਕੀ ਬਈ ਟਰੈਕਟਰ ਸਾਰੇ ਵਧੀਆ ਮਹਿੰਦਰਾ ਦੇ, ਤੁਹਾਨੂੰ ਪਤਾ ਹੀ ਆ ਬਾਈ, ਮਹਿੰਦਰਾ ਪੁਰਾਣਾ ਬ੍ਰਾਂਡ ਹੋ ਗਿਆ ਬਹੁਤ ਜ਼ਿਆਦਾ। ਬਾਕੀ ਵੀ ਆ ਟੂ ਵੀਲ ਡਰਾਈਵ 'ਚ ਆ ਗਿਆ, 50 HP ਦੀ ਕੈਟਾਗਰੀ 'ਚ ਬਾਈ। ਉਹ ਦੋਨੋਂ ਟਰੈਕਟਰ ਸੇਮ ਆ ਤੇ ਆ ਵੀ ਸੇਮ ਆ। ਬਾਕੀ ਸਿਰਫ ਉਹ ਬਾਈ 4x4 ਆ ਤੇ ਆਹ ਬਾਈ ਟੂ ਵੀਲ ਆ ਟਰੈਕਟਰ। ਬਾਕੀ ਬਾਈ ਗੇਅਰ ਗੂਰ ਇਨ ਬਿਨ ਸਾਰਾ ਕੁਝ ਬਾਕੀ ਸੇਮ ਆ ਬਾਈ ਇਹਨਾਂ ਦਾ। ਇਹ 50 HP ਦੀ ਕੈਟਾਗਰੀ 'ਚ ਆ, ਬਾਕੀ ਬਾਈ ਉਹ ਬੜੀ HP ਦੀ ਕੈਟਾਗਰੀ 'ਚ ਆ। ਹੈਵੀ ਲੱਗੇ ਮੈਂ ਪਰ। ਬਾਕੀ ਬਾਈ ਆਹ 75 HP ਦੀ ਕੈਟਾਗਰੀ ਦਾ ਟਰੈਕਟਰ ਆ ਆਹ। ਆਪਾਂ ਨੇ ਤੁਹਾਨੂੰ 65 ਦਾ ਕਹਿ ਦਿੱਤਾ ਪਹਿਲਾਂ। ਬਾਕੀ 6 ਸਾਲ ਦੀ ਗਾਰੰਟੀ ਮਿਲਦੀ ਆ। ਬਾਕੀ ਵੀ ਟਰਬੋ ਵੀ ਲੱਗੀ ਵੀ ਇਹਨੂੰ ਤੇ CRD ਵੀ ਹੈਗਾ ਆਹ। ਬਾਕੀ ਬਾਈ ਸਿਸਟਮ ਹੈ ਬਹੁਤ ਆ ਬਾਈ, ਸੈਂਸਰ ਸਿਸਟਮ ਆ ਸਾਰਾ, ਵਧੀਆ ਟਰੈਕਟਰ ਆ ਵੀ।